ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਇੱਥੇ ਅਸੀਂ ਹਾਂਜੀ ਗੁਰਬਾਣੀ ਦੀ ਡੂੰਘਾਈ ਵਿੱਚ ਗੋਤਾ ਲਾਉਣ ਦਾ ਇੱਕ ਨਿਮਾਣਾ ਜਿਹਾ ਯਤਨ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮਿਤੀ ਹੈ ਜੀ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ। ਨਾਨਕਸ਼ਾਹੀ ਸੰਵਤ ਪੰਜ ਸੌ ਸਤਵੰਜਾ ਅਨੁਸਾਰ ਅੱਜ ਇੱਕ ਅਸੂ ਹੈ, ਮਤਲਬ ਅੱਜ ਅਸੂ ਮਹੀਨੇ ਦੀ ਸੰਗਰਾਂਦ ਦਾ ਸ਼ੁਭ ਦਿਹਾੜਾ।
ਜੀ, ਸੰਗਰਾਂਦ ਦਾ ਪਵਿੱਤਰ ਦਿਹਾੜਾ। ਤੇ ਅੱਜ ਦਾ ਇਹ ਪਾਵਨ ਹੁਕਮਨਾਮਾ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਲਿਆ ਗਿਆ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਚਾਰ ਉੱਤੇ ਸੁਸ਼ੋਭਿਤ ਹੈ।
ਹਾਂਜੀ, ਤੇ ਇਹ ਮੁਬਾਰਕ ਬਾਣੀ ਇਹ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਇਹ ਮਾਝ ਰਾਗ ਵਿੱਚ ਬਾਰਾਂ ਮਾਹਾ ਹੈ।
ਬਾਰਾਂ ਮਾਹਾਂ ਜੀ।
ਹਾਂਜੀ, ਤੇ ਅੱਜ ਅਸੀਂ ਇਸੇ ਬਾਣੀ ਵਿੱਚੋਂ ਅਸੂ ਮਹੀਨੇ ਨਾਲ ਸੰਬੰਧਿਤ ਸ਼ਬਦ ਦੀ ਵਿਚਾਰ ਕਰਾਂਗੇ। ਇਸ ਦਾ ਘਰ ਚਾਰ ਹੈ। ਬਾਰਾਂ ਮਾਹ ਦੀ ਬਾਣੀ ਦੇਖੋ, ਜੀਵ ਇਸਤਰੀ ਦੇ ਵਿਰਹਾ, ਮਤਲਬ ਵਿਛੋੜੇ ਦਾ ਦਰਦ ਤੇ ਪ੍ਰਭੂਪਤੀ ਨਾਲ ਮਿਲਾਪ ਦੀ ਜਿਹੜੀ ਤਾਂਘ ਹੈ ਨਾ, ਉਸ ਨੂੰ ਬਾਰਾਂ ਮਹੀਨਿਆਂ ਦੇ ਜਿਹੜੇ ਕੁਦਰਤੀ ਬਦਲਾਅ ਹੁੰਦੇ ਨੇ, ਉਹਨਾਂ ਦੇ ਸੰਦਰਭ ਵਿੱਚ ਬਿਆਨ ਕਰਦੀ ਹੈ।
ਜੀ, ਤਾਂਘ, ਬਿਲਕੁਲ। ਬਹੁਤ ਹੀ ਮਤਲਬ ਖੂਬਸੂਰਤ ਰਚਨਾ ਹੈ ਇਹ, ਕੁਦਰਤ ਤੇ ਅਧਿਆਤਮ ਨੂੰ ਕਿੰਨਾ ਸੋਹਣਾ ਜੋੜਦੀ ਹੈ। ਆਓ ਪੂਰੀ ਸ਼ਰਧਾ ਨਾਲ, ਇਕਾਗਰਤਾ ਨਾਲ ਅੱਜ ਦਾ ਇਹ ਪਾਵਨ ਸ਼ਬਦ ਸਰਵਣ ਕਰੀਏ ਤੇ ਹਾਂਜੀ ਇਸ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ, ਭਾਵ ਅਕਾਲ ਪੁਰਖ ਇੱਕ ਹੈ, ਉਹ ਅਦੁੱਤੀ ਹੈ, ਉਸ ਵਰਗਾ ਹੋਰ ਕੋਈ ਨਹੀਂ, ਤੇ ਉਸ ਦੀ ਪ੍ਰਾਪਤੀ ਸੱਚੇ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ।
ਸਤਿਗੁਰ ਦੀ ਕਿਰਪਾ ਨਾਲ।
ਜੀ, ਹਰ ਸ਼ਬਦ ਦਾ ਆਰੰਭ ਇਸ ਮੂਲ ਮੰਤਰ ਨਾਲ ਹੁੰਦਾ ਹੈ, ਜਿਹੜਾ ਸਾਨੂੰ ਸਿੱਖੀ ਦੇ ਕੇਂਦਰੀ ਸਿਧਾਂਤ ਦੀ ਯਾਦ ਦਿਵਾਉਂਦਾ ਹੈ ਕਿ ਸਭ ਕੁਝ ਉਸ ਇੱਕ ਤੋਂ ਹੈ ਤੇ ਗੁਰੂ ਹੀ ਉਸ ਤੱਕ ਪਹੁੰਚਣ ਦਾ ਮਾਰਗਦਰਸ਼ਕ ਹੈ।
ਹਾਂਜੀ। ਅਸੁਨਿ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ।
ਹਾਂਜੀ, ਗੁਰੂ ਸਾਹਿਬ ਹੁਣ ਅੱਸੂ ਮਹੀਨੇ ਦਾ ਜ਼ਿਕਰ ਕਰ ਰਹੇ ਨੇ ਤੇ ਜੀਵ ਇਸਤਰੀ ਦੇ ਮਨ ਦੀ ਅਵਸਥਾ ਦੱਸ ਰਹੇ ਨੇ। ਉਹ ਕਹਿੰਦੀ ਹੈ, ਹੇ ਮਾਂ, ਅੱਸੂ ਦਾ ਮਹੀਨਾ ਆ ਗਿਆ, ਮੌਸਮ ਬਦਲ ਗਿਆ, ਸੁਹਾਵਣਾ ਹੋ ਗਿਆ।
ਜੀ।
ਗਰਮੀ ਦੀ ਤਪਸ਼ ਘਟ ਗਈ ਤੇ ਮੇਰੇ ਅੰਦਰ ਹੁਣ ਪ੍ਰਭੂਪਤੀ ਵਾਸਤੇ ਪ੍ਰੇਮ ਦਾ ਉਮਾਹੜਾ, ਮਤਲਬ ਇੱਕ ਵੱਡਾ ਉਛਾਲਾ, ਇੱਕ ਬਹੁਤ ਤੇਜ਼ ਵੇਗ, ਇੱਕ ਜੋਸ਼ ਜਿਹਾ ਪੈਦਾ ਹੋ ਰਿਹਾ ਹੈ।
ਅੱਛਾ, ਉਮਾਹੜਾ ਮਤਲਬ ਬਹੁਤ ਜ਼ਿਆਦਾ ਉਛਾਲਾ।
ਬਹੁਤ ਜ਼ਿਆਦਾ, ਹਾਂਜੀ। ਤੇ ਮਨ ਵਿੱਚ ਇੱਕ ਬੇਚੈਨੀ ਹੈ, ਇੱਕ ਤਾਂਘ ਉੱਠ ਰਹੀ ਹੈ ਕਿ ਕਿਸ ਤਰ੍ਹਾਂ, ਐ ਕਿਹੜੇ ਤਰੀਕੇ ਨਾਲ, ਕਿਹੜੇ ਵਸੀਲੇ ਨਾਲ ਮੈਂ ਜਾ ਕੇ ਆਪਣੇ ਹਰੀ ਪ੍ਰਭੂ ਨੂੰ ਮਿਲਾਂ।
ਹਾਂਜੀ, ਇਹ ਉਮਾਹੜਾ ਸ਼ਬਦ ਸੱਚੀ ਬਹੁਤ ਭਾਵਪੂਰਤ ਹੈ। ਇਹ ਸਿਰਫ ਐਵੇਂ ਸਧਾਰਨ ਪਿਆਰ ਨਹੀਂ ਲੱਗਦਾ, ਬਲਕਿ ਇੱਕ ਅਜਿਹਾ ਅੰਦਰੂਨੀ ਉਬਾਲ ਜਿਹੜਾ ਜੀਵ ਨੂੰ ਪ੍ਰਭੂ ਵੱਲ ਖਿੱਚਦਾ ਹੈ, ਖਾਸ ਕਰਕੇ ਜਦੋਂ ਆਲਾ ਦੁਆਲਾ ਵੀ ਮਤਲਬ ਮਾਹੌਲ ਸ਼ਾਂਤ ਤੇ ਸੁਹਾਵਣਾ ਹੋਵੇ।
ਬਿਲਕੁਲ।
ਹੂੰ ਜਿਵੇਂ ਕੁਦਰਤ ਬਦਲਦੀ ਹੈ, ਐਂ ਲੱਗਦਾ ਅੰਦਰ ਦੀ ਤਾਂਘ ਵੀ ਜਿਵੇਂ ਨਵਾਂ ਰੂਪ ਲੈ ਰਹੀ ਹੈ।
ਹਾਂਜੀ, ਸਹੀ ਗੱਲ ਹੈ। ਇਹ ਕੁਦਰਤੀ ਬਦਲਾਵ ਜਿਹੜਾ ਹੈ, ਇਹ ਜੀਵ ਆਤਮਾ ਦੀ ਅਧਿਆਤਮਿਕ ਯਾਤਰਾ ਨਾਲ ਜੁੜਿਆ ਹੋਇਆ ਹੈ। ਦੇਖੋ, ਭਾਦਰੋਂ ਦੀਆਂ ਔਕੜਾਂ, ਗਰਮੀ ਹੁਮਸ ਤੋਂ ਬਾਅਦ ਜਦੋਂ ਅੱਸੂ ਦੀ ਸ਼ਾਂਤੀ ਆਉਂਦੀ ਹੈ, ਤਾਂ ਮਨ ਨੂੰ ਪ੍ਰਭੂ ਵੱਲ ਮੁੜਨ ਲਈ ਜਿਵੇਂ ਇੱਕ ਪ੍ਰੇਰਣਾ ਮਿਲਦੀ ਹੈ।
ਜੀ
ਮਨ ਤਨ ਪਿਆਸ ਦਰਸ਼ਨ ਕਣੀ, ਕੋਈ ਆਣ ਮਿਲਾਵਾ ਏ ਮਾਏ।
ਜੀ ਤੇ ਜੀਵ ਇਸਤਰੀ ਫਿਰ ਅੱਗੇ ਅਰਜ਼ੋਈ ਕਰਦੀ ਹੈ, ਹੇ ਮਾਂ, ਇਹ ਜਿਹੜੀ ਮਿਲਣ ਦੀ ਤਾਂਘ ਹੈ ਨਾ, ਇਹ ਸਿਰਫ ਮਨ ਵਿੱਚ ਹੀ ਨਹੀਂ ਹੈ।
ਅੱਛਾ।
ਮੇਰੇ ਮਨ ਵਿੱਚ ਵੀ ਤੇ ਮੇਰੇ ਤਨ, ਮਤਲਬ ਮੇਰੇ ਸਰੀਰ ਵਿੱਚ ਵੀ ਉਸ ਪ੍ਰਭੂ ਦੇ ਦਰਸ਼ਨਾਂ ਦੀ, ਉਹਦੇ ਦੀਦਾਰ ਦੀ ਕਣੀ ਬਹੁਤ ਜ਼ਿਆਦਾ, ਬਹੁਤ ਡੂੰਘੀ ਪਿਆਸ ਲੱਗੀ ਹੋਈ ਹੈ।
ਹਾਂਜੀ।
ਜਿਵੇਂ ਇਹ ਸਾਰਾ ਵਜੂਦ ਹੀ ਉਸ ਨੂੰ ਮਹਿਸੂਸ ਕਰਨ ਲਈ ਤਰਸ ਰਿਹਾ ਹੋਵੇ। ਤੇ ਮਨ ਬਾਰ-ਬਾਰ ਇਹੀ ਕਹਿੰਦਾ ਹੈ, ਬੇਨਤੀ ਕਰਦਾ ਹੈ ਕਿ ਕਾਸ਼ ਕੋਈ ਅਜਿਹਾ ਭਲਾ ਪੁਰਖ, ਕੋਈ ਸਤਸੰਗੀ ਜਨ ਮਿਲ ਜਾਵੇ, ਕੋਈ ਆਣ ਕੇ ਮੈਨੂੰ ਮਿਲਾ ਦੇਵੇ, ਮੇਰੀ ਬਾਂਹ ਫੜ ਕੇ ਮੈਨੂੰ ਮੇਰੇ ਪ੍ਰਭੂ ਪਤੀ ਨਾਲ ਮਿਲਾ ਦੇਵੇ।
ਹਾਂਜੀ, ਇੱਥੇ ਮਨ ਤਨ ਦੋਵੇਂ ਸ਼ਬਦ ਵਰਤਨੇ, ਇਹ ਦੱਸਦੇ ਨੇ ਕਿ ਇਹ ਪਿਆਸ ਕਿੰਨੀ ਮਤਲਬ ਪੂਰੇ ਵਜੂਦ ਵਿੱਚ ਹੈ, ਸਰਵ ਵਿਆਪਕ ਹੈ।
ਜੀ ਬਿਲਕੁਲ, ਇਹ ਕੋਈ ਸਿਰਫ ਸੋਚ ਜਾਂ ਭਾਵਨਾ ਦੀ ਗੱਲ ਨਹੀਂ, ਸਗੋਂ ਇੱਕ ਸਰੀਰਕ ਤੜਪ ਵੀ ਬਣ ਜਾਂਦੀ ਹੈ। ਜਿਵੇਂ ਪਿਆਸਾ ਪਾਣੀ ਲਈ ਤਰਸਦਾ ਹੈ, ਉਵੇਂ ਹੀ ਭਗਤ ਦੀ ਆਤਮਾ ਤੇ ਸਰੀਰ ਦੋਵੇਂ ਪ੍ਰਭੂ ਦਰਸ਼ਨ ਲਈ ਤਾਂਘਦੇ ਨੇ।
ਸਹੀ ਗੱਲ ਹੈ।
ਤੇ ਕੋਈ ਆਣ ਮਿਲਾਵੇ ਵਿੱਚ ਇੱਕ ਆਸ ਹੈ, ਇੱਕ ਭਰੋਸਾ ਜਿਹਾ ਹੈ ਕਿ ਹਾਂ, ਸੰਗਤ ਵਿੱਚ ਕੋਈ ਅਜਿਹਾ ਗੁਰਮੁਖ ਹੋ ਸਕਦਾ ਹੈ ਜਿਹੜਾ ਇਸ ਮਿਲਾਪ ਦਾ ਵਸੀਲਾ ਬਣ ਜਾਵੇ। ਜੀ, ਤੇ ਇਹ ਗੱਲ ਸਿੱਧਾ ਸਿੱਧਾ ਸਤਸੰਗਤ ਦੀ ਮਹੱਤਤਾ ਵੱਲ ਵੀ ਇਸ਼ਾਰਾ ਕਰਦੀ ਹੈ ਕਿ ਕਿਵੇਂ ਗੁਰਮੁਖਾਂ ਦਾ ਸਾਥ ਸਾਨੂੰ ਪ੍ਰਭੂ ਦੇ ਨੇੜੇ ਲੈ ਜਾਂਦਾ ਹੈ।
ਬਿਲਕੁਲ ਜੀ।
ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ।
ਤੇ ਹੁਣ ਜੀਵ ਇਸਤਰੀ ਉਹ ਇਸ ਤਾਂਘ ਨੂੰ ਪੂਰਾ ਕਰਨ ਦਾ ਰਾਹ ਲੱਭ ਰਹੀ ਹੈ। ਉਹ ਕਹਿੰਦੀ ਹੈ, ਜਦੋਂ ਮੈਂ ਇਹ ਸੁਣਿਆ, ਜਦੋਂ ਮੈਨੂੰ ਇਹ ਸਮਝ ਆਈ ਕਿ ਸੰਤ ਜਨ, ਭਾਵ ਗੁਰਮੁਖ ਪਿਆਰੇ ਜਿਹੜੇ ਪ੍ਰਭੂ ਦੇ ਪ੍ਰੇਮ ਵਿੱਚ ਰੰਗੇ ਹੋਏ ਨੇ, ਉਹ ਇਸ ਪ੍ਰੇਮ ਦੇ ਰਸਤੇ ਤੇ ਸਹਾਈ ਹੁੰਦੇ ਨੇ, ਮਦਦਗਾਰ ਹੁੰਦੇ ਨੇ, ਪ੍ਰੇਮ ਵਧਾਉਣ ਵਿੱਚ ਮਦਦ ਕਰਦੇ ਨੇ, ਤਾਂ ਫਿਰ ਮੈਂ ਦੇਰ ਨਾ ਕੀਤੀ, ਹਉ ਤਿਨ ਕੇ ਲਾਗਾ ਪਾਏ।
ਹਾਂਜੀ। ਜੀ।
ਮਤਲਬ ਮੈਂ ਉਹਨਾਂ ਦੇ ਚਰਨੀ ਲੱਗਦੀ ਹਾਂ, ਭਾਵ ਮੈਂ ਉਹਨਾਂ ਦੀ ਸ਼ਰਨ ਲੈ ਲਈ ਹੈ, ਉਹਨਾਂ ਤੋਂ ਸੇਧ ਲੈਣ ਦਾ ਯਤਨ ਕੀਤਾ ਹੈ।
ਇੱਥੇ ਜਿਹੜਾ ਸੰਤ ਸਹਾਈ ਪ੍ਰੇਮ ਕੇ ਹੈ ਨਾ, ਇਹ ਬਹੁਤ ਅਹਿਮ ਨੁਕਤਾ ਲੱਗਦਾ ਹੈ ਕਿ ਸੰਤ ਜਨ ਸਿਰਫ ਗਿਆਨ ਹੀ ਨਹੀਂ ਦਿੰਦੇ, ਉਹ ਪ੍ਰੇਮ ਨੂੰ ਜਗਾਉਣ ਤੇ ਵਧਾਉਣ ਵਿੱਚ ਵੀ ਮਦਦ ਕਰਦੇ ਨੇ।
ਬਿਲਕੁਲ।
ਉਹਨਾਂ ਦੀ ਸੰਗਤ ਜਿਵੇਂ ਇੱਕ ਅਜਿਹਾ ਮਾਹੌਲ ਬਣਾ ਦਿੰਦੀ ਹੈ ਜਿੱਥੇ ਪ੍ਰਭੂ ਪਿਆਰ ਆਪਣੇ ਆਪ ਵੱਧਦਾ ਹੈ। ਤੇ ਲਾਗਾ ਪਾਈ ਦਾ ਮਤਲਬ ਸਿਰਫ ਪੈਰੀਂ ਪੈਣਾ ਨਹੀਂ, ਸਗੋਂ ਪੂਰੀ ਤਰ੍ਹਾਂ ਸਮਰਪਣ ਕਰਕੇ ਨਿਮਰਤਾ ਨਾਲ ਉਹਨਾਂ ਦੀ ਸਿੱਖਿਆ ਲੈਣੀ ਹੈ।
ਹਾਂਜੀ, ਬਿਲਕੁਲ ਸਹੀ। ਸੰਤਾਂ ਦੀ ਸੰਗਤ ਸਾਧਕ ਦੇ ਮਨ ਵਿੱਚੋਂ ਦੁਵਿਧਾ, ਭਰਮ, ਇਹ ਚੀਜ਼ਾਂ ਦੂਰ ਕਰਦੀ ਹੈ ਤੇ ਉਸ ਨੂੰ ਪ੍ਰਭੂ ਪ੍ਰੇਮ ਦੇ ਮਾਰਗ ਤੇ ਪੱਕਾ ਕਰਦੀ ਹੈ। ਗੁਰਬਾਣੀ ਵਿੱਚ ਤਾਂ ਸੰਗਤ ਦੀ ਮਹਿਮਾ ਬਹੁਤ ਥਾਵਾਂ ਤੇ ਆਈ ਹੈ।
ਜੀ, ਬਹੁਤ ਵਾਰੀ।
ਤੇ ਇੱਥੇ ਉਸੇ ਦੀ ਮਹੱਤਤਾ ਦੱਸੀ ਗਈ ਹੈ। ਵਿਣੁ ਪ੍ਰਭੂ ਕਿਉ ਸੁਖ ਪਾਈਐ, ਦੂਜੀ ਨਹੀਂ ਜਾਏ।
ਹੁਣ ਜੀਵ ਇਸਤਰੀ ਨੂੰ ਇਹ ਗੱਲ ਸਪਸ਼ਟ ਹੋ ਰਹੀ ਹੈ ਤੇ ਉਹ ਇਸ ਸੱਚਾਈ ਨੂੰ ਬਿਆਨ ਕਰ ਰਹੀ ਹੈ ਕਿ ਪ੍ਰਭੂ ਪਤੀ ਦੇ ਮਿਲਾਪ ਤੋਂ ਬਿਨਾਂ, ਉਸ ਦੀ ਯਾਦ, ਉਸ ਦੇ ਸਿਮਰਨ ਤੋਂ ਬਿਨਾਂ ਸੱਚਾ ਆਤਮਿਕ ਸੁੱਖ, ਅਸਲ ਸ਼ਾਂਤੀ ਉਹ ਕਦੇ ਵੀ ਨਹੀਂ ਮਿਲ ਸਕਦੀ।
ਕਦੇ ਵੀ ਨਹੀਂ।
ਕਿਉਂ ਸੁਖ ਪਾਈਐ, ਮਤਲਬ ਸੁੱਖ ਮਿਲ ਹੀ ਕਿਵੇਂ ਸਕਦਾ ਹੈ ਤੇ ਕਾਰਨ ਕੀ ਹੈ? ਦੂਜੀ ਨਹੀਂ ਜਾਏ, ਕਿਉਂਕਿ ਉਸ ਪ੍ਰਭੂ ਤੋਂ ਬਿਨਾਂ ਸੁੱਖ ਲੈਣ ਲਈ ਹੋਰ ਕੋਈ ਦੂਜੀ ਥਾਂ, ਕੋਈ ਹੋਰ ਟਿਕਾਣਾ, ਕੋਈ ਹੋਰ ਆਸਰਾ ਹੈ ਹੀ ਨਹੀਂ।
ਹੈ ਹੀ ਨਹੀਂ।
ਦੁਨੀਆ ਦੇ ਪਦਾਰਥ, ਰਿਸ਼ਤੇ, ਸ਼ੌਹਰਤ, ਇਹ ਸਭ ਤਾਂ ਮਤਲਬ ਆਰਜ਼ੀ ਨੇ। ਥੋੜੀ ਦੇਰ ਦੀ ਖੁਸ਼ੀ ਸ਼ਾਇਦ ਦੇ ਦੇਣ, ਪਰ ਸਦੀਵੀ ਸੁੱਖ ਨਹੀਂ ਦੇ ਸਕਦੇ।
ਸਹੀ ਗੱਲ ਹੈ। ਇਹ ਤੁਕ ਮਨੁੱਖ ਦੀ ਜਿਹੜੀ ਮੁੱਢਲੀ ਭਟਕਣਾ ਹੈ ਨਾ, ਉਸ ਦਾ ਹੱਲ ਦੱਸਦੀ ਏ। ਦੇਖੋ, ਅਸੀਂ ਸਾਰੇ ਸੁੱਖ ਲੱਭ ਰਹੇ ਹਾਂ, ਪਰ ਅਕਸਰ ਗਲਤ ਥਾਵਾਂ ਤੇ ਲੱਭਦੇ ਹਾਂ।
ਹਾਂਜੀ, ਸਾਰੇ ਹੀ।
ਗੁਰੂ ਸਾਹਿਬ ਸਾਫ਼ ਕਹਿ ਰਹੇ ਨੇ ਕਿ ਸੁੱਖ ਦਾ ਸੋਮਾ ਸਿਰਫ ਤੇ ਸਿਰਫ ਪਰਮਾਤਮਾ ਹੈ।
ਸਿਰਫ ਉਹੀ।
ਜਦੋਂ ਤੱਕ ਉਸ ਨਾਲ ਨਹੀਂ ਜੁੜਦੇ, ਉਦੋਂ ਤੱਕ ਮਨ ਭਟਕਦਾ ਰਹੇਗਾ, ਬੇਚੈਨ ਰਹੇਗਾ। ਇਹ ਇੱਕ ਬੁਨਿਆਦੀ ਸੱਚ ਹੈ ਜੀ, ਜਿਸ ਨੂੰ ਸਮਝਣਾ ਅਧਿਆਤਮਿਕ ਯਾਤਰਾ ਦਾ, ਕਿਵੇਂ ਕਹਿੰਦੇ ਨੇ, ਪਹਿਲਾ ਕਦਮ ਹੈ।
ਹਾਂਜੀ, ਤੇ ਇਹ ਸਮਝ ਆਉਣ ਤੇ ਹੀ ਮਨ ਦੁਨਿਆਵੀ ਖਿੱਚਾਂ ਤੋਂ ਹਟ ਕੇ ਪ੍ਰਭੂ ਵੱਲ ਮੁੜਦਾ ਹੈ। ਇਹ ਗਿਆਨ ਹੀ ਅਸਲ ਵਿੱਚ ਵੈਰਾਗ ਪੈਦਾ ਕਰਦਾ ਹੈ।
ਬਿਲਕੁਲ, ਵਿਰਾਗ।
ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਇ।
ਤੇ ਹੁਣ ਉਹਨਾਂ ਵਡਭਾਗੀ ਜੀਵਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੇ ਇਹ ਸੁੱਖ ਪਾ ਲਿਆ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਜਿਨ੍ਹਾਂ ਭਾਗਾਂ ਵਾਲੀਆਂ ਜੀਵ ਇਸਤਰੀਆਂ ਨੇ, ਜਿਨ੍ਹਾਂ ਗੁਰਮੁਖਾਂ ਨੇ ਪ੍ਰਭੂ ਦੇ ਪ੍ਰੇਮ ਦਾ ਰਸ, ਨਾਮ ਦਾ ਅੰਮ੍ਰਿਤ ਚਾਖਿਆ ਹੈ, ਮਤਲਬ ਅਨੁਭਵ ਕੀਤਾ ਹੈ, ਮਾਣਿਆ ਹੈ, ਸੇ ਤ੍ਰਿਪਤ ਰਹੇ ਆਘਾਏ।
ਚੱਖ ਲਿਆ ਹੈ।
ਉਹ ਪੂਰੀ ਤਰ੍ਹਾਂ ਨਾਲ ਤ੍ਰਿਪਤ ਹੋ ਜਾਂਦੀਆਂ ਨੇ, ਰੱਜ ਜਾਂਦੀਆਂ ਨੇ।
ਜੀ।
ਆਘਾਏ ਦਾ ਅਰਥ ਵੀ ਹੈ ਪੂਰੀ ਤਰ੍ਹਾਂ ਸੰਤੁਸ਼ਟ ਹੋ ਜਾਣਾ। ਫਿਰ ਉਹਨਾਂ ਦੀਆਂ ਦੁਨਿਆਵੀ ਪਦਾਰਥਾਂ ਦੀਆਂ ਭੁੱਖਾਂ, ਮਾਇਆ ਦੀ ਤ੍ਰਿਸ਼ਨਾ, ਉਹ ਸਭ ਮਿਟ ਜਾਂਦੀਆਂ ਨੇ।
ਇਹ ਕਿੰਨੀ ਉੱਚੀ ਅਵਸਥਾ ਹੋਵੇਗੀ! ਮਤਲਬ ਦੁਨੀਆ ਦੀਆਂ ਚੀਜ਼ਾਂ ਪਿੱਛੇ ਭੱਜਣ ਦੀ ਬਜਾਏ ਉਹਨਾਂ ਨੂੰ ਅੰਦਰੋਂ ਹੀ ਇੰਨੀ ਸੰਤੁਸ਼ਟੀ ਮਿਲ ਗਈ ਕਿ ਬਾਹਰ ਦੀਆਂ ਚੀਜ਼ਾਂ ਦੀ ਖਿੱਚ ਹੀ ਨਹੀਂ ਰਹੀ।
ਬਿਲਕੁਲ।
ਤੇ ਪ੍ਰੇਮ ਰਸ ਸ਼ਬਦ ਵੀ ਇਹੀ ਦੱਸਦਾ ਹੈ ਕਿ ਇਹ ਕੋਈ ਸੁੱਕਾ ਜਿਹਾ ਗਿਆਨ ਨਹੀਂ, ਸਗੋਂ ਇੱਕ ਮਿੱਠਾ ਆਨੰਦ ਦੇਣ ਵਾਲਾ ਅਨੁਭਵ ਹੈ। ਜਿਸ ਨੇ ਇਹ ਰਸ ਚੱਖ ਲਿਆ, ਉਹਨੂੰ ਬਾਕੀ ਸਾਰੇ ਰਸ ਫਿੱਕੇ ਲੱਗਣਗੇ।
ਹਾਂਜੀ, ਬਿਲਕੁਲ ਸਹੀ ਕਿਹਾ ਹੈ। ਇਹ ਤ੍ਰਿਪਤੀ ਹੀ ਅਸਲ ਵਿੱਚ ਅਮੀਰੀ ਹੈ।
ਹੂੰ
ਜਦੋਂ ਮਨ ਅੰਦਰੋਂ ਰੱਜਿਆ ਹੋਵੇ ਤਾਂ ਬਾਹਰ ਦੀ ਕਮੀ ਮਹਿਸੂਸ ਹੀ ਨਹੀਂ ਹੁੰਦੀ।
ਹੂੰ
ਗੁਰਬਾਣੀ ਇਸ ਅਵਸਥਾ ਨੂੰ ਸਹਿਜ ਅਵਸਥਾ ਜਾਂ ਸੰਤੋਖ ਨਾਲ ਵੀ ਜੋੜਦੀ ਹੈ।
ਜੀ, ਸੰਤੋਖ।
ਪ੍ਰੇਮ ਰਸ ਚੱਖਣ ਵਾਲਾ ਸਹਿਜੇ ਹੀ ਸੰਤੋਖੀ ਹੋ ਜਾਂਦਾ ਹੈ।
ਜੀ।
ਆਪ ਤਿਆਗ ਬਿਨਤੀ ਕਰੈ ਹੈ, ਲਿਓ ਪ੍ਰਭੂ ਲੜ ਲਾਏ।
ਤੇ ਜਿਨ੍ਹਾਂ ਨੇ ਇਹ ਪ੍ਰੇਮ ਰਸ ਚੱਖਿਆ ਹੈ, ਉਹਨਾਂ ਦਾ ਸੁਭਾਅ ਫਿਰ ਕਿਹੋ ਜਿਹਾ ਹੋ ਜਾਂਦਾ ਹੈ? ਉਹ ਆਪ ਤਿਆਗ, ਮਤਲਬ ਆਪਣਾ ਆਪਾ ਭਾਵ, ਆਪਣੀ ਹਉਮੈ, ਆਪਣੀ ਮੈਂ ਮੇਰੀ ਦਾ ਅਹਿਸਾਸ ਉਹ ਪੂਰੀ ਤਰ੍ਹਾਂ ਤਿਆਗ ਦਿੰਦੇ ਨੇ।
ਅੱਛਾ।
ਹਉਮੈ ਤੋਂ ਬਿਨਾਂ ਫਿਰ ਬਹੁਤ ਨਿਮਰਤਾ ਨਾਲ ਉਹ ਹਰ ਵੇਲੇ ਬੇਨਤੀ ਕਰੇ, ਪ੍ਰਭੂ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਰਹਿੰਦੇ ਨੇ।
ਕੀ ਬੇਨਤੀ ਕਰਦੇ ਨੇ?
ਉਹਨਾਂ ਦੀ ਬੇਨਤੀ ਕੀ ਹੁੰਦੀ ਹੈ? ਲੇਹੋ ਪ੍ਰਭੂ ਲੜ ਲਾਏ, ਹੇ ਪ੍ਰਭੂ, ਕਿਰਪਾ ਕਰਕੇ ਸਾਨੂੰ ਆਪਣੇ ਲੜ ਲਾਈ ਰੱਖੋ, ਸਾਨੂੰ ਆਪਣੀ ਸ਼ਰਨ ਵਿੱਚ ਰੱਖੋ, ਸਾਨੂੰ ਕਦੇ ਆਪਣੇ ਤੋਂ ਦੂਰ ਨਾ ਕਰਨਾ।
ਹਾਂਜੀ, ਦੇਖੋ, ਇਹ ਤੁਕ ਭਗਤੀ ਮਾਰਗ ਦੀ ਮਤਲਬ ਕੁੰਜੀ ਹੈ।
ਹਉਮੈ ਦਾ ਤਿਆਗ ਤੇ ਨਿਮਰਤਾ ਵਾਲੀ ਅਰਦਾਸ।
ਜੀ।
ਜਦੋਂ ਤੱਕ ਮੈਂ ਹੈਗੀ ਹੈ, ਉਦੋਂ ਤੱਕ ਪ੍ਰਭੂ ਨਾਲ ਮਿਲਾਪ ਨਹੀਂ ਹੋ ਸਕਦਾ। ਆਪ ਤਿਆਗਣਾ ਹੀ ਪ੍ਰਭੂ ਦੇ ਨੇੜੇ ਜਾਣ ਦਾ ਰਸਤਾ ਹੈ। ਤੇ ਫਿਰ ਅਰਦਾਸ ਜਿਹੜੀ ਹੈ, ਉਹ ਕੋਈ ਕਮਜ਼ੋਰੀ ਨਹੀਂ ਦਿਖਾਉਂਦੀ, ਸਗੋਂ ਪ੍ਰਭੂ ਤੇ ਪੂਰੇ ਭਰੋਸੇ ਦਾ ਪ੍ਰਤੀਕ ਹੈ।
ਬਿਲਕੁਲ।
ਉਹ ਜਾਣਦੇ ਨੇ ਕਿ ਸਭ ਕੁਝ ਉਹਦੀ ਮਿਹਰ ਨਾਲ ਹੀ ਹੋਣਾ ਹੈ, ਇਸ ਲਈ ਬੇਨਤੀ ਕਰਦੇ ਨੇ ਕਿ ਉਹ ਆਪ ਹੀ ਆਪਣੇ ਲੜ ਲਾ ਲਵੇ।
ਤੇ ਛੱਡਣ ਦਾ ਯਤਨ ਕਰਨਾ।
ਤੇ ਫਿਰ ਸਭ ਕੁਝ ਪ੍ਰਭੂ ਤੇ ਛੱਡ ਕੇ ਅਰਦਾਸ ਕਰਨੀ। ਇਹ ਜਿਵੇਂ ਐਕਟਿਵ ਸਰੈਂਡਰ ਕਹਿੰਦੇ ਨੇ, ਉਹ ਭਾਵਨਾ ਹੈ।
ਹਾਂਜੀ ਹਾਂਜੀ।
ਜੋ ਹਰ ਕੰਤ ਮਿਲਾਇਆ ਸੇ ਵਿਛੁੜ ਕਤੈ ਨਾ ਜਾਏ।
ਹੁਣ ਗੁਰੂ ਸਾਹਿਬ ਉਹਨਾਂ ਜੀਵ ਇਸਤਰੀਆਂ ਦੀ ਅਵਸਥਾ ਦੱਸਦੇ ਨੇ ਜਿਨ੍ਹਾਂ ਦੀ ਇਹ ਬੇਨਤੀ ਪ੍ਰਵਾਨ ਹੋ ਜਾਂਦੀ ਹੈ, ਜਿਨ੍ਹਾਂ ਭਾਗਸ਼ਾਲੀ ਰੂਹਾਂ ਨੂੰ ਹਰੀਕੰਤ ਨੇ, ਪ੍ਰਭੂ ਪਤੀ ਨੇ ਆਪ ਕਿਰਪਾ ਕਰਕੇ ਮਿਲਾਇਆ, ਆਪਣੇ ਨਾਲ ਮਿਲਾ ਲਿਆ ਹੈ, ਜਿਨ੍ਹਾਂ ਨੂੰ ਅਪਣਾ ਲਿਆ ਹੈ।
ਜੀ।
ਸੇ ਵਿਛੋੜ ਕਤਹਿ ਨਾ ਜਾਏ, ਉਹ ਫਿਰ ਕਦੇ ਵੀ ਉਸ ਮਿਲਾਪ ਤੋਂ ਵਿਛੜ ਕੇ ਕਤਹਿ ਮਤਲਬ ਕਿਤੇ ਵੀ ਹੋਰ ਪਾਸੇ ਨਹੀਂ ਜਾਂਦੀਆਂ।
ਅੱਛਾ, ਮਤਲਬ ਉਹ ਮਿਲਾਪ ਪੱਕਾ ਹੋ ਜਾਂਦਾ ਹੈ।
ਹਾਂਜੀ, ਉਹਨਾਂ ਦਾ ਮਨ ਦੁਨਿਆਵੀ ਭਟਕਣਾ ਤੋਂ ਸਦਾ ਲਈ ਮੁਕਤ ਹੋ ਜਾਂਦਾ ਹੈ। ਉਹ ਪ੍ਰਭੂ ਵਿੱਚ ਹੀ ਲੀਨ ਹੋ ਜਾਂਦੀਆਂ ਹਨ, ਅਭੇਦ ਹੋ ਜਾਂਦੀਆਂ ਹਨ।
ਤੇ ਇਹ ਮਿਲਾਪ ਦੀ ਅਵਸਥਾ ਫਿਰ ਸਥਾਈ ਹੁੰਦੀ ਹੈ, ਇਹ ਕੋਈ ਐਵੇਂ ਆਰਜ਼ੀ ਜਿਹਾ ਅਨੁਭਵ ਨਹੀਂ ਹੁੰਦਾ।
ਨਹੀਂ ਜੀ।
ਇੱਕ ਵਾਰ ਪ੍ਰਭੂ ਨਾਲ ਜੁੜ ਗਏ ਤਾਂ ਉਹ ਸਾਂਝ ਕਦੇ ਟੁੱਟਦੀ ਨਹੀਂ। ਵਿਛੁੜ ਕਤਈ ਨਾ ਜਾਏ, ਇਹ ਭਰੋਸਾ ਦਿੰਦਾ ਹੈ ਕਿ ਪ੍ਰਭੂ ਦਾ ਮਿਲਾਪ ਫਿਰ ਜਨਮ ਮਰਨ ਦੇ ਗੇੜ ਤੋਂ ਵੀ ਮੁਕਤੀ ਦਿਲਵਾਉਂਦਾ ਹੈ। ਮਨ ਫਿਰ ਕਿਸੇ ਹੋਰ ਆਸਰੇ ਨੂੰ ਲੱਭਦਾ ਹੀ ਨਹੀਂ।
ਹਾਂਜੀ ਬਿਲਕੁਲ, ਇਹ ਅਵਸਥਾ ਅਮਰਪਦ ਜਾਂ ਨਿਰਭਉ ਪਦ ਦੀ ਹੈ, ਜਿੱਥੇ ਸਾਰੇ ਡਰ, ਸਾਰੇ ਵਿਛੋੜੇ, ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਇਹ ਜੀਵਨ ਦਾ ਮਤਲਬ ਪਰਮ ਲਕਸ਼ ਹੈ, ਜਿਸ ਵੱਲ ਗੁਰਬਾਣੀ ਸਾਨੂੰ ਪ੍ਰੇਰਿਤ ਕਰਦੀ ਹੈ।
ਜੀ ਬਿਲਕੁਲ।
ਪ੍ਰਭ ਵਿਨੂ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ।
ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਬਾਣੀ ਦੇ ਅੰਤ ਵਿੱਚ ਨਾਨਕ ਮੋਹਰ ਛਾਪ ਵਰਤ ਕੇ ਸਿਧਾਂਤਿਕ ਸਾਰ ਦੱਸ ਰਹੇ ਨੇ। ਉਹ ਫਰਮਾਉਂਦੇ ਨੇ ਕਿ ਜਿਨ੍ਹਾਂ ਜੀਵ ਇਸਤਰੀਆਂ ਨੂੰ ਇਹ ਅਨੁਭਵ ਹੋ ਜਾਂਦਾ ਹੈ, ਜਿਨ੍ਹਾਂ ਨੂੰ ਪ੍ਰਭੂ ਮਿਲ ਜਾਂਦਾ ਹੈ, ਉਹਨਾਂ ਨੂੰ ਇਹ ਪੂਰਾ ਨਿਸ਼ਚਾ, ਮਤਲਬ ਪੱਕਾ ਵਿਸ਼ਵਾਸ ਹੋ ਜਾਂਦਾ ਹੈ ਕਿ ਪ੍ਰਭ ਵਿਨੂ ਦੂਜਾ ਕੋ ਨਹੀਂ।
ਹਾਂਜੀ।
ਸਦੀਵੀ ਸੁਖ ਲਈ, ਆਤਮਿਕ ਆਨੰਦ ਲਈ, ਅਸਲ ਸਹਾਰੇ ਲਈ ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ।
ਕੋਈ ਨਹੀਂ।
ਤੇ ਇਸ ਅਟਲ ਸੱਚਾਈ ਨੂੰ ਜਾਣ ਕੇ ਉਹ ਹਰ ਸਰਨਾਏ, ਹਮੇਸ਼ਾ, ਹਰ ਪਲ ਉਸ ਹਰੀ ਦੀ ਸ਼ਰਨ ਵਿੱਚ ਹੀ ਟਿਕੀਆਂ ਰਹਿੰਦੀਆਂ ਨੇ।
ਦੇਖੋ, ਇਹ ਪੂਰੇ ਸ਼ਬਦ ਦਾ ਜਿਵੇਂ ਨਿਚੋੜ ਹੈ। ਸਾਰੀ ਖੋਜ, ਸਾਰੀ ਤਾਂਘ, ਸਾਰੀ ਯਾਤਰਾ, ਉਹਦਾ ਅੰਤ ਇਸ ਨਿਸ਼ਚੇ ਤੇ ਹੁੰਦਾ ਹੈ ਕਿ ਪ੍ਰਭੂ ਹੀ ਇੱਕੋ ਇੱਕ ਸਹਾਰਾ ਹੈ।
ਜੀ।
ਦੂਜਾ ਕੋ ਨਹੀਂ ਦਾ ਜਦੋਂ ਅਹਿਸਾਸ ਹੋ ਜਾਂਦਾ ਹੈ, ਉਹੀ ਸਾਰੀਆਂ ਭਟਕਣਾਂ ਖਤਮ ਕਰਦਾ ਹੈ। ਜਦੋਂ ਮਨ ਨੂੰ ਇਹ ਪੱਕਾ ਹੋ ਜਾਵੇ ਕਿ ਬਸ ਹਰੀ ਦੀ ਸ਼ਰਨ ਹੀ ਸੁਰੱਖਿਅਤ ਹੈ, ਫਿਰ ਉਹ ਕਿਤੇ ਹੋਰ ਕਿਉਂ ਜਾਵੇਗਾ?
ਸਹੀ ਗੱਲ ਹੈ, ਕਿਉਂ ਜਾਵੇਗਾ?
ਇਹ ਅਵਸਥਾ ਡੂੰਘੀ ਸ਼ਰਧਾ ਤੇ ਭਰੋਸੇ ਦੀ ਨਿਸ਼ਾਨੀ ਹੈ।
ਇਹ ਸੱਚਮੁੱਚ ਮਨ ਨੂੰ ਟਿਕਾ ਦੇਣ ਵਾਲੀ ਗੱਲ ਹੈ, ਜਦੋਂ ਸਾਰੇ ਭਰਮ ਮਿਟ ਜਾਣ ਤੇ ਇੱਕੋ ਸੱਚ ਤੇ ਯਕੀਨ ਪੱਕਾ ਹੋ ਜਾਵੇ।
ਹਾਂਜੀ।
ਅਸੂ ਸੁਖੀ ਵਸੰਦੀਆ।
ਜਿਨਾ ਮਈਆਂ ਹਰ ਰਾਏ ਅੱਠ।
ਤੇ ਅੰਤ ਵਿੱਚ ਗੁਰੂ ਸਾਹਿਬ ਅੱਸੂ ਮਹੀਨੇ ਦੇ ਸੰਦਰਭ ਵਿੱਚ ਸਾਰੀ ਗੱਲ ਨੂੰ ਸਮੇਟਦੇ ਹੋਏ ਫਰਮਾਉਂਦੇ ਨੇ, ਅਸੂ ਸੁਖੀ ਵਸੰਦੀਆ।
ਅਸੂ ਦੀ ਇਸ ਸੁਹਾਵਣੀ ਰੁੱਤ ਵਿੱਚ ਤੇ ਅਸਲ ਵਿੱਚ ਹਮੇਸ਼ਾ ਹੀ ਉਹ ਜੀਵ ਇਸਤਰੀਆਂ, ਉਹ ਭਾਗਾਂ ਵਾਲੀਆਂ ਰੂਹਾਂ ਸੱਚੇ ਆਤਮਿਕ ਸੁੱਖ ਨਾਲ ਆਪਣਾ ਜੀਵਨ ਬਿਤਾਉਂਦੀਆਂ ਨੇ।
ਕੌਣ?
ਜਿਨ੍ਹਾਂ ਮਈਆਂ ਹਰ ਰਾਏ, ਜਿਨ੍ਹਾਂ ਉੱਤੇ ਹਰ ਰਾਏ ਉਸ ਪ੍ਰਭੂ ਪਾਤਸ਼ਾਹ ਦੀ ਮਈਆ ਭਾਵ ਮਿਹਰ, ਦਇਆ, ਉਹਦੀ ਕਿਰਪਾ ਦ੍ਰਿਸ਼ਟੀ ਹੁੰਦੀ ਹੈ।
ਅੱਛਾ, ਤਾਂ ਸਾਰੀ ਗੱਲ ਮੇੜ ਤੇ ਆ ਗਈ। ਹਾਂਜੀ, ਬਿਲਕੁਲ। ਸਾਰੀ ਗੱਲ ਆ ਕੇ ਪ੍ਰਭੂ ਦੀ ਬਖਸ਼ਿਸ਼ ਤੇ ਖੜੀ ਹੁੰਦੀ ਹੈ। ਯਤਨ ਕਰਨਾ, ਜਿਵੇਂ ਸੰਗਤ ਕਰਨੀ, ਬੇਨਤੀ ਕਰਨੀ, ਆਪਾ ਤਿਆਗਣਾ, ਇਹ ਮਨੁੱਖ ਦੇ ਹਿੱਸੇ ਹੈ। ਪਰ ਜਿਹੜਾ ਫਲ ਹੈ, ਮਿਲਾਪ ਹੈ, ਸੁੱਖ ਹੈ, ਉਹ ਪ੍ਰਭੂ ਦੀ ਮਿਹਰ ਨਾਲ ਹੀ ਮਿਲਦਾ ਹੈ।
ਵਾਹ, ਕਿੰਨਾ ਸੁੰਦਰ ਸਮਾਪਨ ਹੈ। ਸਾਰਾ ਜ਼ੋਰ ਪ੍ਰਭੂ ਦੀ ਕਿਰਪਾ ਤੇ।
ਹਾਂਜੀ,
ਸਾਡਾ ਕੰਮ ਹੈ ਯੋਗ ਬਣਨ ਦਾ ਯਤਨ ਕਰਨਾ, ਤਾਂਘ ਰੱਖਣੀ, ਪਰ ਅੰਤਿਮ ਮਨਜ਼ੂਰੀ ਉਹ ਉਸੇ ਦੀ ਹੈ ਜਿਸ ਤੇ ਉਹ ਤਰੁੱਠ ਪੈਂਦਾ ਹੈ, ਜਿਸ ਤੇ ਉਹਦੀ ਮਿਹਰ ਹੋ ਜਾਂਦੀ ਹੈ।
ਹਾਂ, ਉਸੇ ਦੀ ਹੈ।
ਉਹਦੇ ਲਈ ਫਿਰ ਅੱਸੂ ਦਾ ਮਹੀਨਾ ਵੀ ਤੇ ਹਰ ਮਹੀਨਾ ਹਰ ਪਲ ਸੁਖਦਾਈ ਹੋ ਜਾਂਦਾ ਹੈ।
ਹਾਂਜੀ,
ਉਹਨੂੰ ਫਿਰ ਬਾਹਰ ਦੇ ਮੌਸਮਾਂ ਦੇ ਬਦਲਾਅ ਵੀ ਪ੍ਰਭਾਵਿਤ ਨਹੀਂ ਕਰਦੇ, ਕਿਉਂਕਿ ਉਹ ਅੰਦਰੋਂ ਪ੍ਰਭੂ ਨਾਲ ਜੁੜਿਆ ਹੁੰਦਾ ਹੈ।
ਨਹੀਂ ਕਰਦੇ, ਬਿਲਕੁਲ ਅੰਦਰੋਂ ਜੁੜਿਆ ਹੁੰਦਾ ਹੈ।
ਸੋ ਸਾਧ ਸੰਗਤ ਜੀ, ਇਹ ਸੀ ਅੱਜ ਦੇ ਇਸ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ। ਗੁਰੂ ਸਾਹਿਬ ਨੇ ਦੇਖੋ ਅੱਸੂ ਮਹੀਨੇ ਦੀ ਆਮਦ ਤੇ ਜੀਵ ਦੇ ਅੰਦਰ ਜਿਹੜੀ ਪ੍ਰਭੂ ਮਿਲਾਪ ਦੀ ਇੱਕ ਤੀਵਰ ਤਾਂਘ ਉੱਠਦੀ ਹੈ, ਪ੍ਰੇਮ ਦਾ ਉਛਾਲਾ ਆਉਂਦਾ ਹੈ, ਦਰਸ਼ਨ ਦੀ ਪਿਆਸ ਲੱਗਦੀ ਹੈ, ਉਸ ਨੂੰ ਬੜੇ ਹੀ ਮਤਲਬ ਭਾਵਪੂਰਤ ਢੰਗ ਨਾਲ ਪੇਸ਼ ਕੀਤਾ ਹੈ।
ਹਾਂਜੀ ਹਾਂਜੀ, ਬਹੁਤ ਸੁੰਦਰਤਾ ਨਾਲ। ਤੇ ਨਾਲ ਹੀ ਇਸ ਮਿਲਾਪ ਦੇ ਰਸਤੇ ਵਿੱਚ ਜਿਹੜੀਆਂ ਜ਼ਰੂਰੀ ਗੱਲਾਂ ਨੇ, ਉਹਨਾਂ ਤੇ ਵੀ ਜ਼ੋਰ ਦਿੱਤਾ ਹੈ, ਜਿਵੇਂ ਕਿ ਸਤਸੰਗਤ ਦੀ ਮਹੱਤਤਾ, ਕਿਉਂਕਿ ਸੰਤ ਜਨ ਹੀ ਪ੍ਰੇਮ ਦੇ ਮਾਰਗ ਤੇ ਸਹਾਈ ਹੁੰਦੇ ਨੇ।
ਜੀ।
ਫਿਰ ਹਉਮੈ ਦਾ ਤਿਆਗ ਕਰਕੇ ਨਿਮਰਤਾ ਨਾਲ ਪ੍ਰਭੂ ਅੱਗੇ ਬੇਨਤੀ ਕਰਨ ਦੀ ਜੁਗਤ, ਤੇ ਸਭ ਤੋਂ ਵੱਧ ਇਹ ਗੱਲ ਪੱਕੀ ਕਰਵਾਈ ਹੈ ਕਿ ਸਦੀਵੀ ਸੁੱਖ ਸਿਰਫ ਤੇ ਸਿਰਫ ਪ੍ਰਭੂ ਦੀ ਸ਼ਰਨ ਵਿੱਚ ਹੈ, ਉਸ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ।
ਹਾਂਜੀ, ਬਿਲਕੁਲ। ਇਹ ਉਪਦੇਸ਼ ਸਾਨੂੰ ਸਾਰਿਆਂ ਨੂੰ ਯਾਦ ਦਿਵਾਉਂਦਾ ਹੈ ਕਿ ਜੀਵਨ ਵਿੱਚ ਸੱਚਾ ਸੁੱਖ ਤੇ ਸ਼ਾਂਤੀ ਉਹ ਬਾਹਰਲੇ ਹਾਲਾਤਾਂ ਜਾਂ ਚੀਜ਼ਾਂ ਵਿੱਚ ਨਹੀਂ ਹੈ, ਸਗੋਂ ਅੰਦਰੂਨੀ ਤੌਰ ਤੇ ਪ੍ਰਭੂ ਨਾਲ ਜੁੜਨ ਵਿੱਚ ਹੈ।
ਨਹੀਂ ਹੈ।
ਇਹ ਸਾਨੂੰ ਨਾਮ ਸਿਮਰਨ ਕਰਨ, ਪ੍ਰਭੂ ਪਿਆਰ ਵਿੱਚ ਭਿੱਜਣ, ਨਿਮਰਤਾ ਧਾਰਨ ਕਰਨ ਤੇ ਉਸ ਦੀ ਰਜ਼ਾ ਵਿੱਚ ਰਹਿ ਕੇ ਚੜ੍ਹਦੀ ਕਲਾ ਵਿੱਚ ਜੀਵਨ ਬਿਤਾਉਣ ਲਈ ਪ੍ਰੇਰਨਾ ਦਿੰਦਾ ਹੈ।
ਬਿਲਕੁਲ। ਤੇ ਅੰਤ ਵਿੱਚ ਜਿਹੜਾ ਮਇਆ ਸ਼ਬਦ ਆਇਆ ਹੈ, ਉਹ ਸਾਨੂੰ ਯਾਦ ਕਰਾਉਂਦਾ ਹੈ ਕਿ ਸਾਨੂੰ ਆਪਣੇ ਯਤਨਾਂ ਦੇ ਨਾਲ-ਨਾਲ ਹਮੇਸ਼ਾ ਪ੍ਰਭੂ ਦੀ ਮਿਹਰ ਲਈ ਅਰਦਾਸ ਕਰਨੀ ਚਾਹੀਦੀ ਹੈ,
ਹਾਂਜੀ, ਅਰਦਾਸ ਜ਼ਰੂਰੀ ਹੈ।
ਕਿਉਂਕਿ ਉਸ ਦੀ ਕਿਰਪਾ ਤੋਂ ਬਿਨਾਂ ਕੋਈ ਵੀ ਅਧਿਆਤਮਿਕ ਪ੍ਰਾਪਤੀ ਸੰਭਵ ਨਹੀਂ ਹੈ। ਜਿਨ੍ਹਾਂ ਤੇ ਉਸ ਦੀ ਮਿਹਰ ਹੁੰਦੀ ਹੈ, ਉਹ ਇਸ ਅੱਸੂ ਵਿੱਚ ਵੀ ਤੇ ਹਮੇਸ਼ਾ ਲਈ ਸੁਖੀ ਵਸਦੇ ਹਨ।
ਸਾਧ ਸੰਗਤ ਜੀ, ਗੁਰਬਾਣੀ ਤਾਂ ਅਥਾਹ ਸਮੁੰਦਰ ਹੈ ਤੇ ਅਸੀਂ ਤਾਂ ਬਸ ਇਸ ਵਿੱਚੋਂ ਕੁਝ ਬੂੰਦਾਂ ਹੀ ਸਾਂਝੀਆਂ ਕਰਨ ਦਾ ਇੱਕ ਨਿਮਾਣਾ ਜਿਹਾ ਯਤਨ ਕੀਤਾ ਹੈ।
ਇਸ ਪਾਵਨ ਬਾਣੀ ਦੇ ਪਾਠ, ਅਰਥ ਜਾਂ ਵਿਚਾਰ ਵਿੱਚ ਸਾਡੇ ਕੋਲੋਂ ਯਕੀਨਨ ਬਹੁਤ ਭੁੱਲਾਂ ਹੋ ਸਕਦੀਆਂ ਹਨ ਜੀ।
ਹਾਂਜੀ, ਹੋ ਜਾਂਦੀਆਂ ਨੇ।
ਕਿਰਪਾ ਕਰਕੇ ਅਣਜਾਣ ਬੱਚੇ ਸਮਝ ਕੇ ਬਖਸ਼ ਦੇਣਾ ਜੀ।
ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਹਰ ਕੋਈ ਆਪਣੀ ਆਤਮਿਕ ਅਗਵਾਈ ਲਈ ਸਿੱਧੇ ਤੌਰ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਸੇਧ ਲਵੇ। ਗੁਰਬਾਣੀ ਨੂੰ ਖੁਦ ਪੜ੍ਹਨਾ, ਸਮਝਣਾ ਤੇ ਆਪਣੇ ਜੀਵਨ ਵਿੱਚ ਕਮਾਉਣ ਦਾ ਉੱਦਮ ਕਰਨਾ ਚਾਹੀਦਾ ਹੈ।
ਜੀ ਬਿਲਕੁਲ।
ਇਹੀ ਗੁਰੂ ਦਾ ਅਸਲ ਸੰਦੇਸ਼ ਹੈ।
ਅਸੀਂ ਕਾਮਨਾ ਕਰਦੇ ਹਾਂ ਕਿ ਵਾਹਿਗੁਰੂ ਜੀ ਸਭ ਨੂੰ ਤਨ ਦੀ ਅਰੋਗਤਾ ਬਖਸ਼ਣ, ਮਨ ਦੀ ਸ਼ਾਂਤੀ, ਨਾਮ ਬਾਣੀ ਨਾਲ ਜੁੜਨ ਦੀ ਦਾਤ ਤੇ ਸਦਾ ਚੜ੍ਹਦੀ ਕਲਾ ਬਖਸ਼ਣ।
ਜੀ, ਤੇ ਜੇ ਇਹ ਵਿਚਾਰ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਵੇ, ਲਾਹੇਵੰਦ ਲੱਗੀ ਹੋਵੇ, ਤਾਂ ਕਿਰਪਾ ਕਰਕੇ ਇਸ ਨੂੰ ਹੋਰਨਾਂ ਨਾਲ ਸਾਂਝਾ ਕਰਨ ਦੀ ਸੇਵਾ ਵੀ ਜ਼ਰੂਰ ਕਰਨਾ ਜੀ, ਤਾਂ ਜੋ ਗੁਰੂ ਸਾਹਿਬ ਦਾ ਇਹ ਸਰਬ ਸਾਂਝਾ ਸੰਦੇਸ਼ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।